ਉਪਰ ਦਲ ਸੀਗਾ ਕਿੰਨੇ ਬੈਸ ਲਗੇ ਤੇ ਕਿੰਨੇ ਕੇਸ ਆ ਜਿਹੜੀ ਅੱਜ ਦੀ ਲੋਕ ਅਦਾਲਤ ਹੈ ਨੈਸ਼ਨਲ ਲੋਕ ਅਦਾਲਤ ਹੈ 13 9 2025 ਨੂੰ ਲਗਾਈ ਜਾ ਰਹੀ ਹੈ ਜਿਹੜੀ ਇਹ ਲੋਕ ਅਦਾਲਤ ਹੈਗੀ ਹੈ ਇਹ ਮਿਸਟਰ ਅਸ਼wini ਕੁਮਾਰ ਮਿਸ਼ਰਾ ਜੀ ਜੱਜ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਐਂਡ ਐਗਜ਼ੀਕਿਊਟਿਵ ਚੇਅਰਮੈਨ ਪੰਜਾਬ ਸਟੇਟ ਰੇਲਵੇ ਸਰਵਿਸ ਅਥਾਰਟੀ ਅਤੇ ਮਾਨ ਜੋ ਜ਼ਿਲ੍ਹਾ ਤੇ ਸੈਸ਼ਨ ਜੱਜ ਕਮ ਚੇਅਰਮੈਨ ਜ਼ਿਲ੍ਹਾ ਕਾਨੂੰਨੀ ਸੇਵਾ ਅਥਾਰਟੀ ਸੰਗਰੂਰ ਸ਼੍ਰੀ ਮਨੀਸ਼ ਸਿੰਘਲ ਜੀ ਦੀ ਅਗਵਾਈ ਹੇਠ ਲਗਾਈ ਜਾ ਰਹੀ ਹੈ ਜਿਹੜੀ ਲੋਕ ਅਦਾਲਤ ਹੈਗੀ ਸੰਗਰੂਰ ਤੇ ਮਲੇਰਕੁਟਾ ਸਬ ਡਿਵੀਜ਼ਨ ਵਿੱਚ ਲਗਾਈ ਜਾ ਰਹੀ ਹੈ ਜਿਹੜੀ ਇਸੇ ਲੋਕ ਅਦਾਲਤ ਵਿੱਚ ਅਸੀਂ ਜਿਹੜੇ 30 ਬੈਂਚਾਂ ਦਾ ਗਠਨ ਕੀਤਾ ਗਿਆ ਹੈ ਲਗਭਗ 33000 ਕੇਸ ਇਹਦੇ ਵਿੱਚ ਵਿਚਾਰੇ ਜਾਣਗੇ ਜਿਹੜੀ ਇਹ ਲੋਕ ਅਦਾਲਤ ਵਿੱਚ ਵੱਖ-ਵੱਖ ਕੈਟਾਗਰੀ ਦੇ ਸਮਝੌਤੇ ਜੋ ਕੇਸ ਵਿਚਾਰੇ ਜਾਣਗੇ ਜਿਵੇਂ ਕ੍ਰਿਮੀਨਲ ਕੰਪਾਉਂਡੇਬਲ ਕੇਸ ਹੋਗੇ ਚੈੱਕ ਬਾਉਂਸਿਸ ਕੇਸ ਹੋਵੇ ਬੈਂਕ ਰਿਕਵਰੀ ਕੇਸਿਸ ਹੋਗੇ ਮੈਟ੍ਰਿਮੋਨੀਅਲ ਕੇਸ ਹੋਵੇ ਐਮਏਸੀਟੀ ਦੇ ਕੇਸ ਹੋਗੇ ਬਿਜਲੀ ਤੇ ਪਾਣੀ ਦੇ ਬਿੱਲਾਂ ਦੇ ਕੇਸ ਰੈਵਨਿਊ ਕੇਸ ਵੀ ਇਹਦੇ ਵਿੱਚ ਵਿਚਾਰੇ ਜਾਂਦੇ ਹਨ ਐਂਡ ਪ੍ਰੀ ਲਿਟੀਗੇਟਿਵ ਕੇਸ ਨੇ ਉਹ ਵੀ ਇਹਦੇ ਵਿੱਚ ਵਿਚਾਰੇ ਜਾਂਦੇ ਹਨ ਕਿਉਂਕਿ ਜਿਹੜੇ ਲੋਕਾਂ ਨੇ ਪਹਿਲਾਂ ਹਲੇ ਕੇਸ ਨਹੀਂ ਪਾਇਆ ਹੁੰਦਾ ਉਹ ਵੀ ਇਸ ਵਿੱਚ ਕੇਸ ਆਪਣਾ ਪੁੱਟ ਕਰ ਸਕਦੇ ਹਨ ਇੱਕ ਹੋਰ ਗੱਲ ਹੈਗੀ ਲੋਕ ਅਦਾਲਤੀ ਇਹਦੇ ਵਿੱਚ ਜਿਹੜਾ ਹੈਗਾ ਅ ਕੋਰਟ ਫੀਸ ਵੀ ਵਾਪਸ ਕੀਤੀ ਜਾਂਦੀ ਹੈ ਲੋਕਾਂ ਦਾ ਆਪਸ ਵਿੱਚ ਪਿਆਰ ਵਧਦਾ ਹੈ ਤੇ ਦੇਡ ਦੋਨੇ ਤਰ੍ਹਾਂ ਹਨ ਉਹ ਖੁਸ਼ੀ-ਖੁਸ਼ੀ ਆਪਣੇ ਘਰ ਜਾਂਦੇ ਹਨ ਇੱਥੇ ਲੋਕ ਅਦਾਲਤ ਵਿੱਚ ਆਣ ਲੱਗੇ ਆ ਕਿਸੇ ਕਿਸੇ ਕਾਹਦੀ ਕਰਨਾ ਚਾਹ ਜੇ ਕਿਸੇ ਨੇ ਕੋਈ ਲੋਕ ਅਦਾਲਤ ਦੇ ਵਿੱਚ ਕੇਸ ਲਗਾਉਣਾ ਹੋਵੇ ਤਾਂ ਉਹ ਕੋਰਟ ਵਿੱਚ ਵੀ ਕੇਸ ਆਪਣਾ ਐਪਲੀਕੇਸ਼ਨ ਦੇ ਸਕਦਾ ਹੈ ਤੇ ਡਿਸਟ੍ਰਿਕਟ ਲੀਗਲ ਸਰਵਿਸ ਅਥਾਰਟੀ ਵਿੱਚ ਵੀ ਐਪਲੀਕੇਸ਼ਨ ਦੇ ਸਕਦਾ ਹੈ ਕਿ ਮੈਂ ਆਪਣਾ ਜਿਹੜਾ ਕੇਸ ਹੈਗਾ ਲੋਕ ਅਦਾਲਤ ਵਿੱਚ ਲਗਾਉਣਾ ਚਾਹੁੰਦਾ ਹਾਂ ਸਿਰਫ ਇੱਕ ਐਪਲੀਕੇਸ਼ਨ ਨਾਲ ਹੀ ਕੇਸ ਲੱਗ ਜਾਂਦਾ ਹੈ ਹਾਂਜੀ ਇੱਕ ਐਪਲੀਕੇਸ਼ਨ ਨਾਲ ਹੀ ਕੇਸ ਲੱਗ ਜਾਂਦਾ ਹੈ ਕਿਸੇ ਵਕੀਲ ਜਾਂ ਕਿਸੇ ਚੀਜ਼ ਦੀ ਨਹੀਂ ਕੋਈ ਵਕੀਲ ਦੀ ਜ਼ਰੂਰਤ ਨਹੀਂ ਹੁੰਦੀ ਤੁਸੀਂ ਡਾਇਰੈਕਟ ਵੀ ਲਗਾ ਸਕਦੇ ਹੋ